ਜੱਬਿਆ Motta Motta ਜੱਬਿਆ ਹੋਇਆ ਪੂਰਾ।
ਕੱਢ ਲੈਣਾ ਬਾਹਰ, ਕੱਢ ਲੈਣਾ ਸੋਖੀ ਨੇ, ਕੱਢ ਲੈਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੁਣ ਗੱਲ ਕਰੀ।
ਆ ਭਰਾਵਾ ਆਪੇ ਵਿਆਹ ਚਲਾਉਂਦੇ ਨਹੀਂ ਪਈ ਯਾਰ, ਇਹਨਾਂ ਨੂੰ ਕਿਹਾ ਚਲਾ।
ਉਹ ਜੱਗਾ ਦਾ ਦੱਸ ਨਾ ਉਹਨੇ, ਉਹਦੀ ਕੀ ਕਮੀ ਆ?
ਜੱਗੇ ਦੀ ਕਮੀ ਏ ਟਰਾਲੀ 'ਚ।
ਹਾਂ, ਹਜੇ ਟਰਾਲੀ ਨਹੀਂ ਲੱਥੀ ਇਹਨਾਂ ਤੋਂ ਹਜੇ ਤੱਕ, ਲੱਗੇ ਪਏ ਆ। ਕੀ ਕਹਿਣਾ ਚਾਹੇਗਾ ਤੂੰ ਹੋਰ?
ਹੋਰ ਜੱਗਾ ਵਿਚਾਰਾ ਟਰੱਕ ਖੱਪਣ ਦਿਆ ਏ, ਜੱਗਾ ਰੋਂਦਾ ਪਿਆ ਪੂਰੀ ਰੀਝ ਨਾਲ।
ਮੈਨੂੰ ਬੰਦਾ ਜੱਬਿਆ ਵਿਖਾ ਕੋਈ, ਜੱਬਿਆ ਪਿਆ ਬੰਦਾ ਵਿਖਾ।
ਜੱਬਿਆ ਜੱਬਿਆ Motta Motta ਜੱਬਿਆ ਹੋਇਆ ਪੂਰਾ।
ਇੱਥੇ ਖਤਮ ਹੋ ਚੁੱਕਾ ਹੈ। ਆ ਸਾਰੇ ਦਰਿਆ ਦੇ ਵਿੱਚ ਪੈਲੀ ਪ੍ਰਭਾਵਿਤ ਸੀ, ਮਤਲਬ ਕਿ ਡੁੱਬੀ ਸੀ। ਤੇ ਇੱਥੇ ਅੱਜ ਮੱਕੀ ਦਾ ਅਚਾਰ ਸ਼ੁਰੂ ਕਰਤਾ ਆਪਾਂ। ਸੋਖੀ ਕਾਂਵਲਿਆ ਦੱਸ, ਦਰਿਆ ਤੈਰ ਤੈਰ ਲੰਘ ਜਾਂਦਾ, ਇਹ ਤਾਂ ਫੇਰ ਸੂਏ ਆ। ਕੱਢ ਲੈਣਾ ਬਾਹਰ, ਕੱਢ ਲੈਣਾ ਸੋਖੀ ਨੇ, ਕੱਢ ਲੈਣਾ। ਇਹ ਆ ਜਾ ਆ ਜਾ ਆ ਜਾ ਆ ਜਾ ਆ ਜਾ। ਵੜਿਆ ਕੀ ਕਰਨਾ ਸੀ? ਸਵਾਲ ਲੈਣ ਵੜਿਆ ਸੀ ਵਿੱਚ। ਗਰਮੀ ਜ਼ਿਆਦੀ ਲੱਗਦੀ, ਹੁਣ ਰੁੜਿਆ ਜਾਂਦਾ ਹੌਲੀ ਹੌਲੀ। ਹੈਂ, ਚੱਲ ਆ ਬਾਹਰ, ਆ ਜਾ ਆ ਜਾ ਆ ਜਾ ਆ ਜਾ, ਚੜਿਆ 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 ਚੜਿਆ। ਚੱਲ ਵੀ ਆ ਚੱਕ, ਬਾਹਰ ਹੋ ਗਏ, ਬਚ ਗਿਆ। ਸੋਖੀ ਨਾ ਹੁੰਦਾ ਤੇ ਤੂੰ ਨਹੀਂ ਅੱਜ ਬਚਣਾ, ਤੂੰ ਹੌਲੀ ਹੌਲੀ ਲੋਹੇ ਲੈਣਾ ਸੀ। ਬਚਾ ਲਿਆ ਈ ਤੈਨੂੰ। ਆ ਲਿਆ ਫੜ, ਆ ਜਾ। ਉਹ ਵੇਖਣ ਡਿਆ, ਉਹ ਕਹਿੰਦਾ ਇਹਨੂੰ ਵੀ ਕੱਢੋ ਬਾਹਰ। ਜਾ, ਜੀਵਨ ਦਾਨ ਮਿਲ ਗਿਆ ਈ ਤੈਨੂੰ, ਭੱਜ ਜਾ ਹੁਣ। ਹੁਣ ਨਾ ਗਾਂਹ ਤੇ ਸੂਬੇ ਦੇ ਲਾਗੇ ਆਇਆ ਕਰੀ। ਸੋਖੀ ਮਗਰ ਮਗਰ ਹੀ ਤੁਰਿਆ ਆਉਂਦਾ ਹੌਲੀ ਹੌਲੀ ਹੁਣ।
ਇਹਦਾ ਜਿੰਦੀ ਜਾਨ ਬਚਾਈ ਏ।
ਜਾਨ ਬਚਾਈ ਕਰਦਾ ਹੀ ਕਦਰ।
ਸਹੀ ਗੱਲ। ਕਰਦਾ ਬੰਦੇ ਨਹੀਂ ਕਰਦੇ, ਵੇਲਾ ਕੁੱਤੇ ਫਿਰ ਵੀ ਕਰਦੇ।
ਕੁੱਤੇ ਫਿਰ ਵੀ ਕਰਦੇ।
ਆ ਜਾ।
ਕੰਨ 'ਚ ਵਿਚਾਰੇ ਤੇ ਮੈਨੂੰ ਲੱਗਦਾ ਕੀੜੇ ਕੂੜੇ ਪਏ।
ਨਹੀਂ, ਪਾਣੀ ਪਿਆ।
ਪਾਣੀ ਪਿਆ ਕੰਨ 'ਚ, ਹਾਂ ਤਾਂ ਲੌਕਾਈ ਫਿਰਦਾ ਕੰਨ।
ਆਹ ਜਿਹੜਾ ਅਸੀਂ ਤੁਹਾਨੂੰ ਦਿਖਾਇਆ, ਇਹ ਸੂਟ ਕੰਪਲੀਟ ਹੋ ਗਈ ਇਹਦੀ ਕਢਾਈ।
ਆ ਬਾਹਾਂ ਤੇ ਕਢਾਈ ਆ ਤੇ ਐਵੇਂ ਪਹੁੰਚੇ ਕੱਢੇ ਹੋਏ, ਇੱਕ ਇੱਧਰ ਕੱਢਿਆ ਹੋਇਆ ਆ, ਘੇਰੇ ਤੇ ਕਢਾਈ ਆ ਤੇ ਆਹ ਗਲੇ ਤੇ ਕਢਾਈ।
ਇੰਨੇ ਰੰਗ ਕਾਹਤੋਂ ਪਾਏ ਉਹ ਚ?
ਤੇ ਰੰਗੇ ਇਹਨਾਂ ਤੇ ਇੰਨੇ ਚੱਲਣੇ ਸੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।